All2news channel ਦੇ ਵਿੱਚ ਤੁਹਾਡਾ ਸਵਾਗਤ। ਪਿੰਡ ਹਰਦਾਨ ਵੱਲੋਂ ਗੁਰੂਆਂ ਦੇ ਚਰਨਾਂ ਨਾਲ ਜੁੜਨ ਲਈ, ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਲਈ ਅਨੋਖੀ ਪਹਿਲ। ਸਾਰਾ ਪਿੰਡ ਸਰਵਣ ਕਰਦਾ ਹੈ ਚਤੇ ਪਹਿਰ ਗੁਰਬਾਣੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਬਟਾਲੇ ਦੇ ਨੇੜਲੇ ਪਿੰਡ ਹਰਦਾਨ 'ਚ ਇੱਕ ਵੱਖ ਤਰ੍ਹਾਂ ਦੀ ਪਹਿਲਕਦਮੀ ਨਾਲ ਇੱਕ ਵੱਖਰੀ ਪਹਿਚਾਣ ਸਥਾਪਿਤ ਹੋਈ ਹੈ। ਪੰਜਾਬ 'ਚ ਬਹੁਤ ਸਾਰੀਆਂ ਐਸੀਆਂ ਪੰਚਾਇਤਾਂ ਨੇ ਜਿਨ੍ਹਾਂ ਵੱਲੋਂ ਮਾਡਲ ਪਿੰਡ ਬਣਾਏ ਜਾ ਰਹੇ ਨੇ, ਪਰ ਪਿੰਡ ਹਰਦਾਨ ਦੀ ਪੰਚਾਇਤ ਨੇ ਪਿੰਡ ਦੀ ਨੁਹਾਰ ਬਦਲਣ ਦੇ ਨਾਲ-ਨਾਲ ਇਸ ਪਿੰਡ ਨੂੰ ਅਸਲੀ ਰੂਪ ਦੇ ਵਿੱਚ ਇੱਕ ਇਤਿਹਾਸਿਕ ਪਿੰਡ ਬਣਾ ਦਿੱਤਾ ਹੈ। ਪਿੰਡ 'ਚ ਦਾਖਲ ਹੁੰਦਿਆਂ ਹੀ Sri Darbar Sahib ਜੀ ਦੀ ਇਲਾਹੀ ਬਾਣੀ ਤੇ ਕੀਰਤਨ ਦੀ ਮਿੱਠੀ ਆਵਾਜ਼ ਤੁਹਾਡੇ ਕੰਨਾਂ ਵਿੱਚ ਪੈਂਦੀ ਹੈ ਤੇ ਤੁਸੀਂ ਗੁਰੂਆਂ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਹੋ। ਪਿੰਡ ਦੇ ਸਰਪੰਚ ਗੁਰਦੀਪ ਸਿੰਘ ਬਾਜਵਾ ਤੇ ਪਿੰਡ ਦੇ ਲੋਕਾਂ ਨੇ ਇਸ ਬਾਰੇ ਕੀ ਕਿਹਾ, ਆਓ ਸੁਣਦੇ ਹਾਂ। ਤੇ ਨਾਲ ਹੀ all2news ਇਸ ਪਿੰਡ ਵਾਸੀਆਂ ਨੂੰ ਨਤਮਸਤਕ ਹੁੰਦਾ ਹੈ ਉਹਨਾਂ ਦੇ ਇਸ ਵਿਸ਼ੇਸ਼ ਉਪਰਾਲੇ ਲਈ, ਤੇ ਤੁਸੀਂ ਵੀ ਇਸ ਉਪਰਾਲੇ ਦਾ ਹਿੱਸਾ ਬਣ ਸਕਦੇ ਹੋ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ। ਆਓ ਦੇਖਦੇ ਹਾਂ all2news ਦੀ ਇਹ ਭਗਤੀ ਭਾਵਨਾ ਨਾਲ ਭਰੀ ਰਿਪੋਰਟ।
ਚਰਨ ਕਮਲ ਮਨ ਹਰ ਕੇ ਚਰਨ ਕਮਲ ਮਨ ਚਰਨ ਕਮਲ ਮਨ ਕਾਟ ਕੁਠਾਰ ਪੇਟ ਬਾਤ ਹਰ ਕੇ ਚਰਨ ਕਮਲ ਮਨ ਚਰਨ।
ਗੁਰਦੀਪ ਸਿੰਘ ਜੀ,
ਪਿੰਡ ਕਿਹੜਾ ਹੈ?
ਪਿੰਡ ਹਰਦਾਨ ਜੀ।
ਜਿਹੜੇ ਸਪੀਕਰ ਲਗਾਏ ਗਏ ਹੈ, ਕਿੱਥੋਂ ਆਈਡੀਆ ਆਇਆ ਤੁਹਾਨੂੰ?
ਇਹ ਵੇਖੋ ਜੀ, ਸਾਡੀ 18-19 ਚ ਪੰਚਾਇਤ ਬਣੀ ਆ। ਆਪਾਂ ਪ੍ਰਣ ਕੀਤਾ ਵੀ ਚਲੋ ਬਾਕੀ ਵੀ ਪਿੰਡ ਦੇ ਕੰਮਕਾਜ ਸ਼ੁਰੂ ਕਰਨੇ ਨੇ। ਕੰਮਕਾਜ ਸ਼ੁਰੂ ਕਰਨ ਤੋਂ ਪਹਿਲੋਂ ਗੁਰੂ ਸਾਹਿਬ ਦੇ ਨਾਂ ਤੋਂ ਓਟ ਆਸਰਾ ਲੈ ਕੇ ਤੇ ਫੇਰ ਕੰਮ ਸ਼ੁਰੂ ਕਰੀਏ। ਫਿਰ ਅਸੀਂ ਪਿੰਡ ਦੀ ਪੰਚਾਇਤ ਔਰ ਪਿੰਡ ਦੇ ਪਤਵੰਤੇ ਸੱਜਣ ਬੈਠ ਕੇ ਵਿਚਾਰ ਕੀਤੀ ਵੀ ਪਿੰਡ ਦੇ ਦੁਆਲੇ ਆਪਣਾ ਲਾਈਵ ਦਰਬਾਰ ਸਾਹਿਬ ਦਾ ਕੀਰਤਨ ਸੁਣਾਈਏ ਤੇ ਪਿੰਡ ਦਿਆਂ ਬਹੁਤ ਵਧੀਆ ਹੱਥ ਖੜੇ ਕਰਕੇ ਨਾਅਰੇ ਲਾ ਕੇ ਕਿਹਾ ਵੀ ਬਹੁਤ ਵਧੀਆ ਉਪਰਾਲਾ ਵਾ ਤੇ ਇਹਨੂੰ ਜਲਦੀ ਤੋਂ ਜਲਦੀ ਸ਼ੁਰੂ ਕਰੋ ਜੀ।
ਕਿੰਨਾ ਕੁ ਖਰਚਾ ਆ ਗਿਆ ਮੇਰੇ?
ਇੱਥੇ ਜੀ 50,000 ਰੁਪਈਏ ਦੇ ਕਰੀਬ ਸਾਰਾ ਖਰਚਾ ਲੱਗਾ ਜੀ।
ਪਿੰਡ ਦੇ ਚਾਰ ਸਪੀਕਰ ਲੱਗੇ।
ਪਿੰਡ ਦੇ 4 ਸਪੇਰੇ ਸਪੀਕਰ ਲੱਗੇ ਨੇ।
ਕਿੰਨੇ ਸਪੀਕਰ ਲਗਾਏ ਗਏ?
ਇਹ 8 ਸਪੀਕਰ ਲਾਏ ਗਏ ਨੇ, ਜਿਨ੍ਹਾਂ ਨੂੰ ਪਾਣੀ ਤੋਂ ਛਤਰੀ ਨਾਲ ਢੱਕਿਆ ਵੀ ਗਿਆ ਵੀ ਇਹਦੇ 'ਤੇ ਬਾਰਿਸ਼ ਦਾ ਜਾਂ ਹੋਰ ਪਾਣੀ ਨਾ ਪਵੇ।
ਭਾਜੀ, ਕੀ ਨਾਮ ਤੁਹਾਡਾ?
ਭਾਈ ਕੁਲਬੀਰ ਸਿੰਘ ਜੀ।
ਕਿਹੜਾ ਪਿੰਡ ਹੈ?
ਹਰਦਾਨ।
ਕੀ ਕਹਿਣਾ ਚਾਹੁੰਦੇ ਜਿਹੜਾ ਉਪਰਾਲਾ ਤੁਹਾਨੂੰ ਲੱਗਾ ਹੈ ਵਾਲਾ?
ਅਸੀਂ ਇਸ ਉਪਰਾਲੇ ਦੀ ਸ਼ਲਾਘਾਯੋਗ ਕਦਮ ਹੈ ਜੀ ਪਿੰਡ ਦੀ ਸੰਗਤ ਦਾ, ਪਿੰਡ ਦੀ ਪੰਚਾਇਤ ਦਾ, ਸਮੁੱਚੇ ਸਰਪੰਚ ਸਾਹਿਬ ਦਾ, ਕਿ ਜਿਨ੍ਹਾਂ ਦੇ ਮਨ ਦੇ ਵਿੱਚ ਸਤਿਗੁਰੂ ਦੀ ਕਿਰਪਾ ਵਸੀ ਹੈ ਵੀ ਇਹ ਗੁਰੂ ਦੀ ਕਿਰਪਾ ਤੋਂ ਬਗੈਰ ਇਹੋ ਜਿਹੇ ਕਾਰਜ ਪਿੰਡ 'ਚ ਹੋ ਨਹੀਂ ਸਕਦੇ। ਅਤੇ ਗੁਰੂ ਰਾਮਦਾਸ ਮਹਾਰਾਜ ਨੇ ਕਿੱਡੀ ਵੱਡੀ ਕਿਰਪਾ ਕੀਤੀ ਕਿ ਸਾਰਾ ਦਿਨ ਅੰਮ੍ਰਿਤ ਵੇਲੇ 6 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਸਾਰਾ ਦਿਨ ਗੁਰਬਾਣੀ ਦਾ ਪ੍ਰਸਾਰਣ ਹੁੰਦਾ। ਪਿੰਡ ਦੇ ਚਾਰ ਚੁਫੇਰੇ ਸਪੀਕਰ ਲੱਗੇ ਨੇ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੋਂ Gurbani Kirtan ਸਰਵਣ ਕਰਕੇ ਆਪਣੇ ਆਪ ਨੂੰ ਬੜੀ ਖੁਸ਼ੀ ਆਨੰਦਿਤ ਮਹਿਸੂਸ ਕਰਦੇ ਹਾਂ। ਔਰ ਜਿੱਥੇ ਵੀ ਸਪੀਕਰ ਨੇ ਉੱਥੇ ਬੈਠਣ ਦਾ ਪ੍ਰਬੰਧ ਹੈ, ਰਾਤ ਨੂੰ ਲਾਈਟਾਂ ਦਾ ਪ੍ਰਬੰਧ ਹੈ। ਪਿੰਡ ਦਾ ਚਾਰ ਚੁਫੇਰਾ ਬੜਾ ਸਾਫ਼ ਸੁਥਰਾ ਵਾਤਾਵਰਨ ਹੈ ਜੀ ਸਾਡੇ ਨਗਰ ਦਾ। ਬਹੁਤ ਵਾਰ ਦੇਖਣ ਆਏ ਲੋਕ ਜੀ। ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸਾਨੂੰ ਮਾਣ ਹੈ ਅਸੀਂ ਇਸ ਨਗਰ ਦੇ ਅਤੇ ਆਪਣੇ ਨਗਰ ਨਾਲ ਜਿਹੜਾ ਜਿਵੇਂ ਪਿੰਡ ਦੇ ਨਾਲ ਜੁੜਿਆ ਸ਼ਖਸ ਹਰ ਵੀ ਹੁੰਦਾ, ਮੈਂ ਨਹੀਂ ਕੋਈ ਵੀ ਹੋਵੇ, ਉਹਨੂੰ ਆਪਣੇ ਪਿੰਡ ਦੇ ਜੇ ਚੰਗੇ ਪੰਚਾਇਤ ਉੱਥੋਂ ਦਾ ਚੰਗੇ ਕਾਰਜ ਕਰ ਰਹੀ ਹੈ ਤਾਂ ਉਹਨੂੰ ਉੱਥੇ ਵੀ ਫਖਰ ਮਹਿਸੂਸ ਹੈ ਬੈਠੇ ਨੂੰ, ਬੜੀ ਅਲੱਗ ਤਰ੍ਹਾਂ ਦੀ।
ਇੱਕ ਅਲੱਗ ਤਰ੍ਹਾਂ ਦੀ ਖੁਸ਼ੀ ਹੁੰਦੀ ਹੈ।
ਔਰ ਸਾਡੇ ਨਗਰ 'ਚੋਂ ਹਰ ਪਰਿਵਾਰ 'ਚੋਂ ਬੱਚੇ ਹਰ ਕੰਟਰੀ 'ਚ ਨੇ, ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ ਕੰਟਰੀਆਂ 'ਚ ਬੈਠੇ ਬੱਚੇ ਉੱਥੇ ਵੀ ਖੁਸ਼ੀ ਮਹਿਸੂਸ ਕਰਨ ਦੇ ਨੇ।
ਨੌਜਵਾਨਾਂ ਦਾ ਕਿਹੋ ਜਿਹਾ ਰੁਝਾਨ?
ਨੌਜਵਾਨਾਂ ਦਾ ਬਹੁਤ ਵਧੀਆ ਰੁਝਾਨ ਆ। ਨੌਜਵਾਨ ਸਾਡੇ ਅੱਗੇ ਲੱਗ ਕੇ ਤੁਰਦੇ ਨੇ, ਉਹ ਸਾਨੂੰ ਸਗੋਂ ਪ੍ਰੇਰਨਾ ਕਰਦੇ ਨੇ, ਪੰਚਾਇਤ ਨੂੰ ਪ੍ਰੇਰਨਾ ਕਰਦੇ ਨੇ। ਜਿੰਨੀ ਗੁਰਦੁਆਰੇ ਦੀ ਸੇਵਾ, ਜਿੰਨੇ ਆਹ ਦਰਖਤ ਬਣੇ ਨੇ, ਤੁਸੀਂ ਇੱਧਰ ਕੈਮਰਾ ਮਾਰਿਓ ਮਾੜਾ ਜਿਹਾ, ਇਹ ਸਾਰੇ ਨੌਜਵਾਨ ਹੀ ਕਿ ਪਾਣੀ ਪਾ ਪਾ ਕੇ ਇਹਨਾਂ ਨੂੰ ਗੁਡਾਈ ਕਰਨੀ, ਪਾਣੀ ਪਾਉਣਾ, ਸ਼ੌਂਕ ਨਾਲ ਨੌਜਵਾਨਾਂ ਦੇ ਅੰਦਰ ਕੰਮ ਕਰਨਾ, ਜਿਹੜਾ ਸ਼ੌਂਕ ਹੈ ਨਾ ਉਹ ਪੈਦਾ ਹੋਇਆ ਨੌਜਵਾਨਾਂ ਦੇ ਅੰਦਰ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਇਹ?
ਇਹ ਹਰਦਾਨ ਜੀ।
ਕੀ ਲੱਗਦਾ ਉਪਰਾਲਾ ਜਿਹੜਾ ਸਪੀਕਰ ਲਗਾਏ ਗਏ ਪਿੰਡ ਦੇ ਵਿੱਚ?
ਉਪਰਾਲਾ ਜਿੱਦਾਂ ਅੱਗੇ ਵੀ ਦੱਸਿਆ, ਬਹੁਤ ਵਧੀਆ ਉਪਰਾਲਾ ਵਾ। ਸਮਾਜ ਨੂੰ ਸੇਧ ਦੇਣ ਵਾਲਾ ਇੱਕ ਉਪਰਾਲਾ, ਬਹੁਤ ਵਧੀਆ ਸੇਧ ਦੇਣ ਵਾਲਾ। ਅਤੇ ਸਵੇਰੇ ਸ਼ੁਰੂਆਤ ਗੁਰਬਾਣੀ ਤੋਂ ਹੁੰਦੀ ਹੈ, ਸ਼ਾਮ ਸਮਾਪਤੀ ਤੱਕ ਗੁਰਬਾਣੀ ਚੱਲਦੀ ਹੈ ਲਾਈਵ ਦਰਬਾਰ ਸਾਹਿਬ ਤੋਂ। ਸਵੇਰੇ ਜਦੋਂ ਨਿਤਨੇਮ ਦੀ ਸਮਾਪਤੀ ਹੁੰਦੀ ਗੁਰਦੁਆਰਾ ਸਾਹਿਬ, ਅਤੇ ਉਦੋਂ ਗੁਰਬਾਣੀ ਲਾਈਵ ਅਸੀਂ ਸ਼ੁਰੂ ਕਰ ਦਿੰਦੇ ਹਾਂ। ਅਤੇ ਇਹ ਸੇਵਾ ਨਗਰ ਵਾਲਿਆਂ ਦਾਸ ਦੀ ਝੋਲੀ ਪਾਈ ਆ। ਦਾਸ ਵੱਲੋਂ ਹੀ ਇਹ ਸਵੇਰੇ ਸ਼ੁਰੂਆਤ ਕੀਤੀ ਜਾਂਦੀ ਹੈ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਅਤੇ ਸ਼ਾਮ ਨੂੰ ਜਦੋਂ ਨਿਤਨੇਮ ਦਾ ਟਾਈਮ ਹੁੰਦਾ, ਉਦੋਂ ਤੱਕ ਲਾਈਵ ਚੱਲਦੀ ਹੈ। ਉਦੋਂ ਫਿਰ ਨਿਤਨੇਮ ਤੋਂ ਬਾਅਦ ਬਾਬਾ ਜੀ ਸਮਾਪਤੀ ਤੋਂ ਬਾਅਦ ਫਿਰ ਰਾਤ ਨੂੰ ਬੰਦ ਕਰ ਦਿੱਤੀ ਜਾਂਦੀ ਹੈ।
ਕਿੰਨੇ ਕੁ ਸਪੀਕਰ ਲਗਾਏ ਗਏ ਆ?
ਇਹ 8 ਸਪੀਕਰ ਨੇ ਜੀ, ਅਤੇ ਡਬਲ ਪਾਸੇ ਇਹਨਾਂ ਦੀ ਆਵਾਜ਼ ਜਾਂਦੀ ਹੈ ਦੋਵਾਂ ਪਾਸੇ। ਇੱਕ ਬਕਸੇ ਦੇ ਵਿੱਚ 2 ਸਪੀਕਰ ਨੇ, ਦੋਨਾਂ ਪਾਸੇ ਆਵਾਜ਼ ਜਾਂਦੀ ਹੈ ਇੱਕ ਸਪੀਕਰ ਦੀ। 8 ਸਪੀਕਰ ਲਾਏ ਗਏ ਨੇ।
ਪਿੰਡ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਹੈ ਜੀ?
ਤਕਰੀਬਨ 100% ਹੀ ਸਹਿਯੋਗ ਹੈ ਜੀ ਪਿੰਡ ਵਾਸੀਆਂ ਦਾ ਅਤੇ ਸੰਗਤ ਦਾ, ਕਮੇਟੀ ਦਾ, ਪੰਚਾਇਤ ਦਾ। 100 'ਚ 100% ਹੀ ਲਾ ਲਓ ਵੀ ਪੂਰਾ ਸਹਿਯੋਗ ਆ।